ਸੰਗਰੂਰ ਦੇ ਸੁੰਦਰ ਨਗਰ ਬਸਤੀ ਵਿੱਚ ਅਵਾਰਾ ਕੁੱਤਿਆਂ ਨੇ ਤਿੰਨ ਸਾਲ ਦੇ ਮਾਸੂਮ ਬੱਚੇ ਤੇ ਹਮਲਾ ਕਰ ਦਿੱਤਾ, ਜਿਸ ਨਾਲ ਬੱਚੇ ਦੇ ਸਰੀਰ ਤੇ ਗੰਭੀਰ ਕੱਟਣ ਨਾਲ ਨਿਸ਼ਾਨ ਆ ਗਏ। ਇਹ ਹਾਦਸਾ ਸਵੇਰੇ ਗਿਆਰਾਂ ਵਜੇ ਹੋਇਆ, ਜਦੋਂ ਬੱਚਾ ਗਲੀ ਦੇ ਵਿੱਚ ਖੇਡ ਰਿਹਾ ਸੀ। ਮੌਜੂਦਾ ਲੋਕਾਂ ਨੇ ਬੱਚੇ ਨੂੰ ਬਚਾ ਲਿਆ, ਨਹੀਂ ਤੇ ਭਾਰੀ ਨੁਕਸਾਨ ਹੋ ਜਾਣਾ ਸੀ। ਬੱਚੇ ਨੂੰ ਗੰਭੀਰ ਹਾਲਤ ਵਿੱਚ ਸਰਕਾਰੀ ਹਸਪਤਾਲ ਬੁਢਲਾਡਾ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਜਾਰੀ ਹੈ। ਡਾਕਟਰਾਂ ਮੁਤਾਬਿਕ ਹਰ ਰੋਜ਼ ਦਸ ਤੋਂ ਪੰਦਰਾਂ ਅਵਾਰਾ ਕੁੱਤਿਆਂ ਦੇ ਕੱਟਣ ਦੇ ਮਾਮਲੇ ਆ ਰਹੇ ਨੇ। ਬੱਚੇ ਦੇ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਵਾਰਾ ਕੁੱਤਿਆਂ ਨੂੰ ਗਲੀ 'ਚੋਂ ਹਟਾਇਆ ਜਾਵੇ, ਕਿਉਂਕਿ ਇਹ ਹਮਲੇ ਬੱਚਿਆਂ ਤੇ ਬਜ਼ੁਰਗ ਦੋਹਾਂ ਤੇ ਹੋ ਰਹੇ ਨੇ।
ਦੇਖੋ, ਕੁੱਤਿਆਂ ਨੂੰ ਨਹੀਂ ਕਿਸੇ ਨੇ ਵੀ ਕਹਿਣਾ, ਪਰ ਹਾਲਤ ਇਹ ਹੈ ਜੀ, ਜਿਹੜੇ ਅਵਾਰਾ ਕੁੱਤੇ ਹੈ ਉਹ ਲੋਕਾਂ ਨੂੰ ਤੇ ਬੱਚਿਆਂ ਨੂੰ ਜ਼ਰੂਰ ਬਹੁਤ ਕੁਝ ਕਹਿ ਰਹੇ ਨੇ। ਦਿੱਲੀ ਦਾ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਕਿ ਦਸ ਦੇ ਲਗਭਗ ਜਿਹੜੇ ਹੈ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਚ ਇਕੱਲੇ ਚ, ਤੁਸੀਂ ਕੁਆਂਟਮ ਇੱਕ ਡਿਸਟ੍ਰਿਕਟ ਦਾ ਦੇਖ ਸਕਦੇ ਹੋ, ਜਦੋਂ ਇੱਕ ਸਿਵਲ ਹਸਪੀਟਲ ਦੇ ਵਿੱਚ ਸੰਗਰੂਰ ਦੇ ਵਿੱਚ ਦਸ ਮਾਮਲਿਆਂ ਦੀ ਜੋ ਹੈ ਡਾਕਟਰ ਸਾਹਿਬ ਨੇ ਗੱਲ ਕਹੀ ਹੈ, ਤਾਂ ਕਿੰਨੇ ਹੀ ਜਿਹੜੇ ਹਜ਼ਾਰਾਂ ਮਾਮਲੇ ਹੈ ਡੇਲੀ ਦੇ ਹੈ। ਇਹ ਦੂਜਾ ਮਾਮਲਾ ਮੇਰੀ ਨਜ਼ਰ 'ਚ ਹੈ ਜਿਹ 'ਚ ਛੋਟੇ ਬੱਚੇ ਨੂੰ ਖਾ ਗਏ ਨੇ ਕੁੱਤੇ। ਔਰ ਅਸੀਂ ਗਿਆਰ੍ਹਵੇਂ ਮਹੀਨੇ 'ਚ ਲਿਖਤ 'ਚ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਜਿਹੜੀਆਂ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨਾਂ ਨੇ, ਜੋ ਜੱਜਮੈਂਟ ਹੈ, ਉਹ ਲਿਖਤ 'ਚ ਦੇ ਕੇ ਆਏ ਆ, ਰਿਸੀਵਡ ਕਰਾ ਕੇ ਆਏ ਆ, ਪਰ ਉਹਦੇ ਬਾਵਜੂਦ ਵੀ ਸੰਗਰੂਰ ਦੀ ਐਡਮਿਨਿਸਟ੍ਰੇਸ਼ਨ ਦੁਆਰਾ ਇੱਥੇ ਕੋਈ
ਨਹੀਂ, ਦੇਖੋ, ਜਿਹੜਾ ਇਹ ਅਵਾਰਾ ਕੁੱਤਿਆਂ ਦਾ ਖੌਫ ਹੈ ਜਿਹੜਾ ਸਾਰੇ ਸ਼ਹਿਰ ਦੇ ਅੰਦਰ ਹੈ, ਇਹਨਾਂ ਨੇ ਪੂਰਾ ਮਤਲਬ ਨਾ ਤਹਿਲਕਾ ਮਚਾ ਰੱਖਿਆ ਗਿਆ ਹੈ। ਮੇਰੇ ਵਾਰਡ ਦੀ ਜੇ ਗੱਲ ਕਰੀਏ, ਮੇਰੇ ਵਾਰਡ ਦੇ ਅੰਦਰ ਹੀ ਇਹ ਤੀਸਰੀ ਘਟਨਾ ਹੈ। ਇਸ ਤੋਂ ਇੱਕ ਸਭ ਤੋਂ ਪਹਿਲਾਂ ਇੱਕ ਦਲਿਤ ਮਹਿਲਾ ਜਿਹੜੀ ਵਿਚਾਰੀ ਘਰਾਂ ਦੇ ਵਿੱਚ ਕੰਮ ਕਰਨ ਜਾ ਰਹੀ ਸੀਗੀ, ਉਸ ਨੂੰ ਅਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚਿਆ ਜਾ ਕੇ। ਉਸ ਤੋਂ ਬਾਅਦ ਇੱਕ ਮਾਸੂਮ ਬੱਚਾ ਰੋਹਿਤ, ਜਿਹੜਾ ਇੱਕ ਚਾਰ ਸਾਲ ਦਾ ਬੱਚਾ ਸੀਗਾ, ਜੋ ਖੇਡ ਰਿਹਾ ਸੀਗਾ ਮੰਦਿਰ ਦੇ ਸਾਹਮਣੇ, ਉਹਨੂੰ ਵੀ ਅਵਾਰਾ ਪੰਜ ਛੇ ਕੁੱਤਿਆਂ ਨੇ ਉਹਨੂੰ ਬੁਰੀ ਤਰ੍ਹਾਂ ਜਿਹੜਾ ਉਹਨੂੰ ਕੱਟਿਆ ਗਿਆ। ਉਹਦੇ ਜ਼ਖਮ ਅਜੇ ਠੀਕ ਨਹੀਂ ਹੋਏ ਸੀਗੇ ਕਿ ਅੱਜ ਇੱਕ ਹੋਰ ਤਾਂ ਜਿਹੜੀ ਤਾਜ਼ਾ ਘਟਨਾ ਸਾਹਮਣੇ।